ਅ, ਜਿਵੇਂ ਕਿ ਤੁਸੀਂ ਜਾਣਦੇ ਹੋ ਜੀ, ਮਾਨਯੋਗ ਡੀਜੀਪੀ ਪੰਜਾਬ, ਮਾਨਯੋਗ ਐਸਐਸਪੀ ਸੰਗਰੂਰ ਸਰਦਾਰ ਸਰਤਾਜ ਸਿੰਘ ਚਹਿਲ ਆਈਪੀਐਸ ਦੇ ਡਾਇਰੈਕਸ਼ਨ ਦੇ ਮੁਤਾਬਕ ਆਪਰੇਸ਼ਨ ਪ੍ਰਹਾਰ ਦੇ ਅਧੀਨ ਅੱਜ ਸਾਡੀ ਇਹ ਨਾਕਾਬੰਦੀ ਚੱਲ ਰਹੀ ਹੈ। ਇਸ ਟਾਈਮ ਅਸੀਂ ਮੌਜੂਦਾ ਧੂਰੀ ਸੰਗਰੂਰ ਰੋਡ ਦੇ ਉੱਪਰ ਨਾਕਾ ਲਾਇਆ ਹੋਇਆ ਹੈ, ਜਿਸ ਦੇ ਵਿੱਚ ਅਸੀਂ ਪੈਂਤੀ ਚਲਾਨ ਟੂ ਵੀਲਰ ਦੇ ਤੇ ਫੋਰ ਵੀਲਰ ਦੇ ਕੱਟੇ ਨੇ, ਜਿਹੜੀ ਕਿ ਟ੍ਰੈਫਿਕ ਵਾਇਲੇਸ਼ਨ ਸੀਗੀ। ਤੇ ਮੈਂ ਤੁਹਾਨੂੰ ਇਸ ਦੇ ਸੰਬੰਧੀ ਇਹ ਵੀ ਦੱਸਣਾ ਚਾਹੂੰਗਾ ਕਿ ਪਿਛਲੇ ਤਿੰਨ ਦਿਨਾਂ ਦੇ ਵਿੱਚ ਪ੍ਰਹਾਰ ਦੇ ਵਿੱਚ ਅਸੀਂ ਪੈਂਤੀ ਜਣਿਆਂ ਦੀ ਪੈਂਡਿੰਗ ਅਰੈਸਟ ਪਾਈਆਂ ਨੇ, ਜਿਸ ਦੇ ਵਿੱਚੋਂ ਤਿੰਨ ਪ੍ਰੋਕਲੇਮਡ ਆਫੈਂਡਰਸ ਭਗੌੜਿਆਂ ਦੀ ਅਰੈਸਟ ਪਾਈ ਗਈ ਹੈ। ਤੇ ਅੱਜ ਸਿਟੀ ਧੂਰੀ ਦੇ ਵਿੱਚ ਇੱਕ ਡਿਟੇਲਡ, ਬੜੀ ਡੈਲੀਬਰੇਟ ਫੁੱਟ ਪੈਟਰੋਲਿੰਗ ਕਰਕੇ ਜਿੰਨੀ ਵੀ ਐਨਕਰੋਚਮੈਂਟ ਏਰੀਆ ਸੀ, ਕੋਈ ਰੇਹੜੀਆਂ, ਕੋਈ ਬੋਰਡ ਲੱਗੇ ਹੋਏ ਸੀ ਦੁਕਾਨਾਂ ਦੇ, ਉਹ ਹਟਾਏ ਗਏ ਤੇ ਰਾਹ ਨੂੰ ਖੋਲ੍ਹਿਆ ਗਿਆ ਉੱਥੇ ਤੇ ਟ੍ਰੈਫਿਕ ਚਲਾਨ ਕੀਤੇ ਗਏ।
ਮਾੜੇ ਅਨਸਰਾਂ ਨੂੰ ਕਿਸ ਤਰ੍ਹਾਂ ਦੀ?
ਮਾੜੇ ਅਨਸਰਾਂ ਨੂੰ ਇਹੀ ਚੇਤਾਵਨੀ ਹੈ ਜੀ, ਜੋ ਵੀ ਕੋਈ ਵੀ ਕਿਸੇ ਵੀ ਤਰੀਕੇ ਦੀ ਇਲੀਗਲ ਐਕਟੀਵਿਟੀ ਕਰੂਗਾ ਤੇ ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਊਗੀ।
ਕਦ ਤੱਕ ਚੱਲਦੀ ਰਹੇਗੀ ਕਾਰਵਾਈ ਇਹ?
ਇਹ ਕਾਰਵਾਈ ਸਾਡੀ ਆਲਮੋਸਟ ਕੰਟੀਨਿਊਸਲੀ ਚੱਲਦੀ ਰਹੂਗੀ ਜੀ ਡੇਲੀ ਬੇਸਿਸ ਤੇ, ਪਰ ਜਿਹੜਾ ਸਾਡਾ ਆਪਰੇਸ਼ਨ ਪ੍ਰਹਾਰ ਦੋ ਪੁਆਇੰਟ ਜ਼ੀਰੋ ਹੈ, ਉਹਦਾ ਅੱਜ ਥਰਡ ਡੇ ਹੈ ਤੇ ਇਹ ਤਿੰਨ ਦਿਨਾਂ ਦਾ ਪ੍ਰੋਗਰਾਮ ਸੀ ਜੋ ਬਹੱਤਰ ਘੰਟੇ ਲਈ ਚਲਾਇਆ ਗਿਆ ਸੀ।